ਜੀ ਮੈਨਾਂ ਉਹ ਮੈਨਾਂ ਵਿਆਹ ਤੋਂ ਪਹਿਲਾਂ ਇੱਕ ਮੰਨਤ ਮੰਗੀ ਸੀਗੀ ਕਿ ਵਿਆਹ ਤੋਂ ਬਾਅਦ ਨਾ ਮੈਂ ਇੱਕ ਮਹੀਨਾ ਕੁਵਾਰੇਪਨ ਦਾ ਪਾਲਨ ਕਰਾਂਗੀ ਹੈ ਡਿੰਪਲ ಏ ਕੀ ਕਹਿਨੀ ਆ ਤੂੰ ਯਾਰ ਅੱਜ ਤਾਂ ਆਪਣੇ ਵਿਆਹ ਦੀ ਪਹਿਲੀ ਰਾਤ ਆ ਬਾ ਡਿੰਪਲ ਤੂੰ ਤਾਂ ਕਮਾਲ ਕਰਤੀ ਚੱਲ ਹੁਣ ਮੈਂ ਜਾਂਨੀ ਆ ਤੈਨੂੰ ਪਤਾ ਜੇ ਕਿਸੇ ਨੇ ਦੇਖ ਲੈਣਾ ਐਵੇਂ ਫਿਰ ਘਰੇ ਪਤਾ ਲੱਗ ਜਾਊਗਾ ਮੈਂ ਤੈਨੂੰ ਮੈਨ ਨਾਲੇ ਫੋਨ ਕਰੂੰਗਾ ਕਿ ਫੇਰ ਆ ਫੋਨ ਚੱਕ ਲਈ ਤੂੰ ਮੈਨੂੰ ਫੋਨ ਲਾ ਦੇ ਕੱਲਾ ਮੈਸੇਜ ਕਰੀ ਫੋਨ ਮੈਂ ਤੈਨੂੰ ਆਪੇ ਕਰ ਲੂੰਗੀ ਜਦੋਂ ਮੈਂ ਕੱਲੀ ਹੋਵਾਂਗੀ ਚੱਲ ਠੀਕ ਹੈ ਹੁਣ ਧਿਆਨ ਨਾ ਜਾ ਫੀ ਹਾਂ ਚੰਗਾ ਮੈਂ ਜਾਨੀ ਆ ਠੀਕ ਹੈ ਆਪ ਹੀ ਫੋਨ ਆ ਗਿਆ ਮੈਂ ਤਾਂ ਸਾਝ ਕਰਨਾ ਹੀ ਸੀਗਾ ਹਲੋ ਹਾਂ ਕਿਵੇਂ ਆ ਮੈਂ ਠੀਕ ਆ ਮੇਰੀ ਗੱਲ ਸੁਣੋ ਮੈਂ ਤੁਹਾਨੂੰ ਥੋੜੀ ਦੇਰ ਬਾਅਦ ਫੋਨ ਕਰਨਾ ਸੀਗਾ ਤੁਸੀਂ ਪਹਿਲੇ ਹੀ ਕਾਹਤੋਂ ਫੋਨ ਕਰਤਾ ਤੁਹਾਨੂੰ ਕਿਹਾ ਨਾ ਵੇਹ ਜਿਓ ਇੱਥੇ ਨਿਗੇ ਮੇਰੀ ਗੱਲ ਧਿਆਨ ਨਾਲ ਸੁਣ ਉਦੋਂ ਜਦੋਂ ਮੈਂ ਤੈਨੂੰ ਫੋਨ ਕੀਤਾ ਸੀ ਨਾ ਮੇਰੇ ਘਰ ਦੇ ਮੁੱੁੱਕਾ ਤੇ ਮੇਰੀ ਸਾਰੀ ਗੱਲ ਸਮਝੀ ਹੈ ਸੱਚੀ ਦੱਸੋ ਤੁਸੀਂ ਆ ਸਭ ਕੁਝ ਕਿਉਂ ਕਰੀ ਜਾਂਦੇ ਹੋ ਮੇਰੇ ਦਿਮਾਗ 'ਚ ਨਹੀਂ ਕੋਈ ਗੱਲ ਬੈਠ ਰਹੀ ਕੋਈ ਗੱਲ ਇਹ ਸਭ ਕੁਝ ਮੈਂ ਤੇਰੇ ਲਈ ਕਰ ਰਿਹਾ ਆ ਆਪ ਦੇ ਲਈ ਥੋੜੀ ਕਰ ਰਿਹਾ ਆ ਲੇਕਿਨ ਆਪਾਂ ਦੋਨੋਂ ਇਹ ਸਭ ਤੋਂ ਬਿਨਾਂ ਵੀ ਤਾਂ ਰਹਿ ਹੀ ਸਕਦੇ ਆ ਕੀ ਕਰਨੀ ਆਪਾਂ ਇਨੀ ਦੌਲਤ ਸ਼ੌਹਰਤ ਇੱਕ ਦਿਨ ਡਿੰਪਲ ਤੂੰ ਹੀ ਕਿਹਾ ਸੀ ਨਾ ਵੀ ਮੇਰਾ ਸੁਪਨਾ ਹੈ ਵੱਡੀ ਕੋਠੀ ਕਾਰਾਂ ਤੇ ਪ੍ਰਾਪਰਟੀ ਬਸ ਉਹੀ ਕਰਦੇ ਆ ਮੈਨੂੰ ਸੱਚ-ਸੱਚ ਦੱਸੀ ਝੂਠ ਨਾ ਬੋਲੀ ਆ ਹਾਂ ਗਈ ਸੀ ਮੈਂ ਪਰ ਉਹਨਾਂ ਉੱਥੇ ਡਾਕਟਰ ਨਹੀਂ ਸੀ ਮਿਲੇ ਮੈਨੂੰ ਇਸ ਕਰਕੇ ਫਿਰ ਮੈਂ ਜਸਪਾਲ ਅੰਕਲ ਹੋਰਾਂ ਦੇ ਰੁਕ ਗਈ ਸੀ ਹੈ ਜਸਪਾਲ ਅੰਕਲ ਉਹ ਜਿਨ੍ਹਾਂ ਦਾ ਮੋੜ ਤੇ ਘਰ ਹਾਂ ਹਾਂ ਕਿਉਂ ਝੂਠ ਬੋਲਦੀਆਂ ਕੋਈ ਉਨਨਾ ਨੰਤ ਹੱੱਪਾ ਹੋ ਗਿਆ ਸ਼ਿਮਲੇ ਗਿਆ ਨੂੰ ਤੂੰ ਕਿੰਨਾ ਦਾ ਰੋਗੀ ਸੀ ਫਿਰ ਉਹ ਕੀ ਹੋ ਗਿਆ ਤੈਨੂੰ ਮੈਂ ਚੁੱਪ ਕਰਕੇ ਆ ਕੇ ਕਿਉਂ ਖੜ ਗਈ ਟੋਨੀ ਕੀ ਦੱਸਾਂ ਮੈਂ ਤੈਨੂੰ ਮੇਥੋਂ ਨਿਆ ਡਰਾਮੇ ਜੇ ਹੁੰਦੇ ਪਰ ਮੈਨੂੰ ਤੇਰੀ ਸਮਝ ਨਹੀਂ ਆਉਂਦੀ ਵੀ ਤੂੰ ਕਿਹੜੇ ਪੁੱਠੇ 'ਚ ਪਲਾਨ ਬਣਾਉਂਦਾ ਰਹਿਣਾ ਇਹ ਉਹ ਸਭ ਕੁਝ ਤੇਰੇ ਲਈ ਤਾਂ ਕਰ ਰਿਹਾ ਹੈ ਨਾਲੇ ਤੈਨੂੰ ਐ ਪਤਾ ਵੀ ਆਪਾਂ ਕਿੰਨੇ ਅਮੀਰ ਹੋ ਜਾਵਾਂਗੇ ਮੈਨੂੰ ਪਤਾ ਹੈ ਵੀ ਆਪਾਂ ਅਮੀਰ ਹੋ ਜਾਵਾਂਗੇ ਪਰ ਤੇਰੇ ਇਸ ਪਲਾਨ ਨੇ ਮੈਨੂੰ ਫਸਾ ਕੇ ਰੱਖਤਾ ਤੈਨੂੰ ਐ ਪਤਾ ਵੀ ਹੈ ਵੀ ਅਨਮੋਲ ਤੇ ਬੁਲਬੁਲ ਨੂੰ ਇਹ ਗੱਲ ਦਾ ਪਤਾ ਲੱਗ ਗਿਆ ਕਿ ਮੈਂ ਘਰੋਂ ਝੂਠ ਬੋਲ ਬੋਲ ਕੇ ਜਾਨੀਆ ਇਹ ਤੇਰੀ ਗਲਤੀ ਹੈ ਮੇਰੀ ਨਹੀਂ ਨਾਲੇ ਝੂਠ ਘੱਟੋਂ ਘੱਟ ਇਹੋ ਜਿਹਾ ਬੋਲ ਵੀ ਕੰਮ ਤਾਂ ਕਰ ਜੇ ਹੁਣ ਮੈਂ ਹੋਰ ਕਿਹੜਾ ਝੂਠ ਬੋਲਾਂ ਇੱਕ ਹਸਪੀਟਲ ਵਾਲਾ ਹੀ ਸੀ ਜਿੱਤੇ ਸ਼ੱਕ ਨਹੀਂ ਸੀ ਹੁਣ ਉਹਦੇ ਤੇ ਵੀ ਹੋਣ ਲੱਗ ਗਿਆ ਉਹ ਤੇਰਾ ਆਪਦਾ ਦਿਮਾਗ ਨਹੀਂ ਕੋਈ ਕੰਮ ਕਰਦਾ ਥੋੜਾ ਬਹੁਤ ਆਪਦਾ ਦਿਮਾਗ ਵੀ ਚਲਾ ਲਿਆ ਕਰ ਅੱਛਾ ਇਹ ਆਈਡੀਆ ਨਾ ਥੋਡਾ ਸੀ ਲਾ ਕੀ ਮੇਰਾ ਮੈਂ ਤੁਹਾਨੂੰ ਕਦੋਂ ਕਿਹਾ ਸੀਗਾ ਕਿ ਮੈਂ ਕਿਸੇ ਨਾਲ ਵਿਆਹ ਕਰਾਉਣਾ ਤੁਸੀਂ ਕਿਹਾ ਸੀ ਨਾ ਮੈਂ ਕਿਸੇ ਨਾਲ ਵਿਆਹ ਕਰਾਉਂਦੀ ਤੇ ਲਾਇ ਸਿਆਪਾ ਪੈਂਦਾ ਹਾਂ ਹਾਂ ਠੀਕ ਹੈ ਮੰਨਿਆ ਵੀ ਆਈਡੀਆ ਮੇਰਾ ਸੀ ਪਰ ਮੀਰ ਹੋਣ ਦਾ ਤਾਂ ਸੁਪਨਾ ਤੇਰਾ ਹੀ ਸੀ ਇਹ ਤਾਂ ਸ਼ੁਕਰ ਹੈ ਕਿ ਬੁਬਲ ਦੇ ਕਾਲਜ ਲੱਗਣ ਲੱਗੇ ਕਿ ਅਨਵਾਲ ਆਫਿਸ ਚਲੇ ਗਏ ਨੇ ਨਹੀਂ ਤਾਂ ਅੱਜ ਮੈਂ ਫੇਰ ਫਸ ਜਾਣਾ ਸੀ ਉਹ ਜਦੋਂ ਓਖਲੀ ਚ ਸਿਰ ਦੇ ਲਿਆ ਤੇ ਫਿਰ ਮੋੜਿਆਂ ਦਾ ਕੀ ਡਰ ਟੋਨੀ ਤੈਨੂੰ ਤਾਂ ਨਾ ਬਸ ਗੱਲਾਂ ਸੁਝਦੀਆਂ ਨੇ ਤੇ ਮੇਰੀ ਮੇਰੀ ਜਾਨ ਤੇ ਬਣੀ ਹੋਈ ਆ ਜਿਹੜੀ ਮੈਨੂੰ ਮੰਨਤ ਵਾਲੇ ਦਿਨ ਦਿੱਤੇ ਹੋਏ ਸੀ ਨਾ ਉਹਦੇ ਚ ਹੁਣ 15 ਦਿਨ ਰਹਿ ਗਏ ਨੇ ਉਹ ਇਹ ਤਾਂ ਹੁਣ ਤੇਰੇ ਤੇ ਐ ਤੂੰ ਦੇਖ ਵੀ ਕਿੰਨੀ ਜਲਦੀ ਜਾਲ ਚੋਂ ਨਿਕਲਣਾ ਪਤਾ ਨਹੀਂ ਮੈਂ ਇਸ ਜਾਲ ਦੇ ਵਿੱਚੋਂ ਨਿਕਲ ਵੀ ਸਕਾਂਗੀ ਕਿ ਨਾ ਤੇ ਮੈਨੂੰ ਐ ਦੱਸੋ ਵੀ ਤੁਸੀਂ ਨੌਕਰ ਨੂੰ ਉਹਦੇ ਪੈਸੇ ਦੇਤੇ ਸੀ ਤੇ ਗਹਿਣੇ ਗਹਿਣਿਆਂ ਦੇ ਕਿੰਨੇ ਪੈਸੇ ਮਿਲੇ ਆਪਾਂ ਨੂੰ ਉਹ ਗਹਿਣੇ ਤਾਂ ਯਾਰ 1.5 ਲੱਖ ਦੇ ਸੀ ਤੇ 50000 ਹਜੇ ਉਹਦਾ ਹੋਰ ਦੇਣਾ ਹੈ ਹੈ ਹੱਜੀ 50000 ਹੋਰ ਦੇਣਾ ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਵੀ ਕਿੱਥੋਂ ਦਵਾਂਗੇ ਇੰਨੇ ਪੈਸੇ ਨਾਲੇ ਜੇ ਇਹ ਗੈਣਾਵਾਰੇ ਘਰੇ ਪਤਾ ਲੱਗ ਗਿਆ ਨਾ ਮੇਰਾ ਕੀ ਬਣੂਗਾ ਉਹ ਕੁਝ ਨਹੀਂ ਹੁੰਦਾ ਨਾਲੇ ਨਾ ਐਵੇਂ ਨਕ ਭਰਾਇਆ ਕਰ ਇਹ ਤੇਰੀ ਕਬਰਾਂਟ ਮਰਵਾਊਗਾ ਤੇ ਆਪਾਂ ਨੂੰ ਚੱਲ ਠੀਕ ਐ ਮੈਂ ਹੁਣ ਚਲਦੀ ਆ ਤੇ ਤੁਸੀਂ ਨਾ ਮੈਨੂੰ 9 ਵਜੇ ਤੋਂ ਬਾਅਦ ਫੋਨ ਲਾਇਆ ਕਰੋ ਕਿਉਂਕਿ ਉਹ ਦੋਨੋਂ ਨਾ ਦਿਨੇ ਘਰੇ ਨਹੀਂ ਹੁੰਦੇ ਠੀਕ ਐ ਠੀਕ ਐ ਨਾਲੇ ਹੁਣ ਨਾ ਇਹ ਪਲਾਨ ਦਾ ਧਿਆਨ ਰੱਖੀ ਕਦੇ ਸਾਰਾ ਕੁਝ ਬਰਬਾਦ ਕਰ ਦੇ ਠੀਕ ਐ ਨਹੀਂ ਕਰਦੀ ਮੈਂ ਤਾਂ ਆਪ ਚਾਹੁੰਨੀ ਆ ਕਿ ਜਿੰਨੀ ਜਲਦੀ ਹੋ ਸਕੇ ਮੈਂ ਇੱਥੋਂ ਨਿਕਲਾਂ ਬਸ ਤੂੰ ਇੱਕ ਗੱਲ ਦਾ ਧਿਆਨ ਰੱਖੀ ਉਹਨਾਂ ਸਾਹਮਣੇ ਨਾ ਚੰਗੀ ਨੂੰ ਬਾਲ ਕੇ ਪੇਸ਼ ਆਈਂ ਜੋ ਤੇਰੇ ਤੇ ਛਾਕ ਨਾ ਹੋਵੇ ਸਮਝ ਨਹੀਂ ਆਉਂਦੀ ਤੁਸੀਂ ਚਾਹੁੰਦੇ ਕਿਉਂ ਕਦੇ ਤਾਂ ਕਹਿੰਦੇ ਵੀ ਇਹਨਾਂ ਨਾਲ ਝਗੜਾ ਕਰ ਕਦੇ ਕਹਿੰਦੇ ਚੰਗੀ ਬਣ ਤਾਰਾ ਤਾਂ ਕੀ ਕਰਾਂ ਮੈਂ ਜਿਹੜਾ ਮੈਂ ਕਹਿਣਾ ਨਾ ਉਹੀ ਕੁਛ ਕਰ ਚੱਲ ਜਾ ਹੁਣ ਠੀਕ ਐ ਇਹਨੇ ਤਾਂ 50000 ਨਾਲ ਹੀ ਸਾਹ ਚੜਾ ਲਿਆ ਅਜੇ ਤਾਂ ਦੇਖੀ ਚੱਲ ਅਨਮੋਲ ਦੇ ਘਰੋਂ ਮੈਂ ਕੀ ਕੁਛ ਕੜਵਾਉਣਾ ਹੈ ਲੈ ਭਾਬੀ ਨੂੰ ਬੁਲਾਉਣੀ ਆ ਭਾਬੀ ਇਸ ਗਹਿਣੇ ਨੂੰ ਦੇਖ ਕੇ ਬਹੁਤ ਖੁਸ਼ ਹੋਣਗੇ ਭਾਬੀ ਜੀ ਆਇਆ ਮਾੜਾ ਜਾਂ ਗੱਲ ਕਰਨੀ ਆ ਤੁਹਾਡੇ ਨਾਲ ਹਾਂ ਜੀ ਕੀ ਹੋਇਆ ਬੈਠੋ ਤਾਂ ਸਹੀ ਬੈਠ ਕੇ ਜਾਨੀਆ ਤੂੰ ਮੈਨੂੰ ਐਂ ਦੱਸ ਅੱਜ ਆ ਸਵੇਰੇ ਸਿਰ ਕੀ ਚੱਕੀ ਫਿਰਦੀ ਆ ਭਾਬੀ ਇਹ ਖਾਨਦਾਨੀ ਗਹਿਣੇ ਨੇ ਤੁਹਾਨੂੰ ਪਤਾ ਮੰਮੀ ਤਾਂ ਇਸ ਦੁਨੀਆ 'ਚ ਰਹੀ ਨਹੀਂ ਜੇ ਉਹ ਹੁੰਦੇ ਤਾਂ ਉਹਨਾਂ ਨੇ ਤੁਹਾਨੂੰ ਦੇਣੇ ਸੀ ਖਾਨਦਾਨੀ ਗਹਿਣੇ ਇਹਦੀ ਕੀ ਲੋੜ ਸੀ ਭਾਬੀ ਤੁਸੀਂ ਇਸ ਘਰ ਦੀ ਨੂੰਹ ਹੋ ਤੇ ਇਸ ਗਹਿਣੇ ਤੇ ਸਿਰ ਥੋੜਾ ਹੱਕ ਹੈ ਮੰਮੀ ਦਾ ਸੁਪਨਾ ਸੀ ਕਿ ਉਹਨਾਂ ਦੀ ਨੂੰਹ ਆਵੇ ਤੇ ਇਸ ਗਹਿਣੇ ਨੂੰ ਉਹ ਪਾਵੇ ਮਾਮਾ ਦੇ ਸੁਪਨੇ ਬਹੁਤ ਵੱਡੇ ਹੁੰਦੇ ਆ ਬੁਲਬੁਲ ਪਰ ਮੈਂ ਕੀ ਕਰਨੇ ਆ ਇਹਨਾਂ ਤੂੰ ਰੱਖ ਲਾ ਨਹੀਂ ਭਾਬੀ ਇਹ ਗਹਿਣੇ ਥੋਡੇ ਨੇ ਮੇਰੇ ਲਈ ਤਾਂ ਮੰਮੀ ਜੀ ਨੇ ਅਲੱਗ ਤੋਂ ਗਹਿਣੇ ਬਣਵਾ ਕੇ ਰੱਖੇ ਹੋਏ ਨੇ ਤੁਹਾਨੂੰ ਪਤਾ ਹੈ ਜਦੋਂ ਮੰਮੀ ਵਿਆਹ ਕੇ ਇਸ ਘਰ ਚ ਆਏ ਸੀ ਤਾਂ ਉਹਨਾਂ ਦੀ ਸੱਸ ਨੇ ਇਹ ਗਹਿਣੇ ਉਹਨਾਂ ਨੂੰ ਦਿੱਤੇ ਸੀ ਤੇ ਹੋਰੇ ਗਹਿਣੇ ਸਿਰਫ ਤੁਹਾਡਾ ਹੱਕ ਹੈ ਠੀਕ ਆ ਬੁਲਬੁਲ ਮੈਂ ਨਾ ਇਹਨਾਂ ਨੂੰ ਸੰਭਾਲ ਕੇ ਰੱਖ ਦੇਣੀ ਆ ਤੂੰ ਬੇਫਿਕਰ ਹੋ ਜਾ ਭਾਬੀ ਜੀ ਇਹ ਗਹਿਣੇ ਨੂੰ ਸੰਭਾਲ ਕੇ ਰੱਖਣ ਨੂੰ ਨਹੀਂ ਦਿੱਤੇ ਇਹ ਪਾਉਣ ਨੂੰ ਦਿੱਤੇ ਨੇ ਨਾਲੇ ਹੁਣ ਤਾਂ ਤੁਹਾਡਾ ਨਵਾਂ ਨਵਾਂ ਵਿਆਹ ਹੋਇਆ ਹਾਂ ਗਹਿਣੇ ਤੇ ਤੁਸੀਂ ਪਾਈ ਸਕਦੇ ਆ ਬੁਲਬੁਲ ਮੈਂ ਨਾ ਕਦੇ ਇਨੇ ਹੈਵੀ ਗਹਿਣੇ ਪਾਈ ਨਹੀਂ ਮੈਂ ਸੋਚਦੀ ਆ ਵੀ ਇਹਨਾਂ ਨੂੰ ਮੈਂ ਸੰਭਾਲ ਕੇ ਰੱਖ ਦੇਣੀ ਆ ਹਨਾ ਕਿਉਂਕਿ ਅਜੇ ਗਰਮੀ ਵੀ ਬਹੁਤ ਐ ਜਦੋਂ ਮੌਸਮ ਠੀਕ ਹੋ ਗਿਆ ਉਦੋਂ ਪਾਲਿਆ ਕਰਾਂਗੇ ਔਰ ਮੈਨੂੰ ਜਦ ਕਰੀ ਕੋਈ ਵਧੀਆ ਮੌਕਾ ਮਿਲਿਆ ਨਾ ਤਾਂ ਤੈਨੂੰ ਪਾਕੇ ਜ਼ਰੂਰ ਦਿਖਾਵਾਂਗੀ ਨਹੀਂ ਭਾਬੀ ਮੈਂ ਤੁਹਾਡੀ ਇੱਕ ਵੀ ਗੱਲ ਨਹੀਂ ਸੁਣਨੀ ਜੇ ਤੁਸੀਂ ਮੇਰੀ ਗੱਲ ਨਾ ਮੰਨੀ ਨਾ ਤਾਂ ਮੈਂ ਵੀਰੇ ਨੂੰ ਸ਼ਿਕਾਇਤ ਲਾ ਦਾਂਗੀ ਉਹੀ ਤੁਹਾਡੇ ਕੰਨ ਕੱਸਣਗੇ ਅੱਛਾ ਚਲ ਠੀਕ ਐ ਕੋਈ ਨਹੀਂ ਮੈਂ ਗਹਿਣਿਆਂ ਨੂੰ ਪਾ ਲਵਾਂਗੀ ਤੇਰੀ ਖੁਸ਼ੀ ਚ ਮੇਰੀ ਖੁਸ਼ੀ ਐ ਆਵੇਂ ਨਿੱਕੀ ਜੀ ਗੱਲ ਤੇ ਗੁੱਸਾ ਨਾ ਹੋ ਜਾ ਕਰ। ਹਾਜੀ ਭਾਬੀ ਜੀ, ਥੋੜੀ ਖੁਸ਼ੀ ਵਿੱਚ ਹੀ ਵੀਰੇ ਦੀ ਖੁਸ਼ੀ ਹੈ। ਨਾਲੇ ਜਦੋਂ ਮੇਰਾ ਵਿਆਹ ਹੋ ਗਿਆ ਨਾ, ਮੈਂ ਤਾਂ ਇਹ ਕਹਿੰਦੀ ਆ ਥੋੜੀ ਦੋਨਾਂ ਦੀ ਹਮੇਸ਼ਾ ਬਣੀ ਰਵੇ ਤੇ ਤੁਸੀਂ ਇਸ ਤਰ੍ਹਾਂ ਖੁਸ਼ ਰਹੋ। ਹੂੰ। ਠੀਕ ਐ। ਤੇ ਹੁਣ ਤੂੰ ਮੈਨੂੰ ਕੰਮ ਕਰ ਲੈਂਦੇ ਤੇ ਨਾਲੇ ਤੂੰ ਆਰਾਮ ਕਰ ਲੈ। ਕਿਉਂਕਿ ਅੱਜ ਹੀ ਤੇਰੀ ਛੁੱਟੀ ਐ। ਕੱਲ ਨੂੰ ਫਿਰ ਤੇਰਾ ਕੰਮ ਲੱਗ ਜਾਣਾ। ਚਲੋ ਠੀਕ ਐ ਭਾਬੀ ਜੀ। ਤੁਸੀਂ ਇਹਨੇ ਕੰਮ ਕਰ ਲੋ। ਮੈਂ ਰੈਸਟ ਕਰ ਲੈਂਦੀ ਹਾਂ ਨਾਲੇ ਕੱਲ ਨੂੰ ਮੇਰਾ ਟੈਸਟ ਹੈ ਫਰੁੱਟ ਕੇ ਪੜ੍ਹਨਾ ਵੀ ਹੈ ਹਾਂ ਬਿਲਕੁਲ ਠੀਕ ਹੈ ਚਲ ਤੂੰ ਆਰਾਮ ਕਰ ਮੈਂ ਘਰ ਦੇ ਕੰਮ ਕਰ ਲੈਂਦੀ ਹਾਂ ਸੱਚ ਭਾਬੀ ਥੋੜਾ ਚੂੜਾ ਕਿੱਥੇ ਆ ਤੁਹਾਡੇ ਵਿਆਹ ਨੂੰ ਤਾਂ ਹਜੇ ਮਹੀਨਾ ਵੀ ਨਹੀਂ ਹੋਇਆ ਤੇ ਤੁਸੀਂ ਚੂੜਾ ਵੀ ਧਾਰਤਾ ਉਹ ਬੁਲਬੁਲੋ ਨਾ ਗਰਮੀ ਬਹੁਤ ਜ਼ਿਆਦਾ ਸੀਗੀ ਇਸ ਕਰਕੇ ਮੈਂ ਲਾ ਕੇ ਰੱਖਤਾ ਵੀ ਮੈਂ ਫਿਰ ਬਾਅਦ ਵਿੱਚ ਪਾਵਾਂਗੀ ਨਾ ਨਾ ਭਾਬੀ ਚੂੜਾਵੇਂ ਲਈਦਾ ਨਹੀਂ ਹੁੰਦਾ ਸਭੋ ਵਧਾਈਦਾ ਹੁੰਦਾ ਮਨੇ ਤੁਹਾਡੇ ਵਿਆਹ ਨੂੰ ਕਿੰਨਾ ਕ ਟਾਈਮ ਹੋਇਆ ਇਹ ਤਾਂ ਅਪਸ਼ਾਗੁਣ ਹੁੰਦਾ ਚਲ ਕੋਈ ਨਹੀਂ ਮੈਂ ਹੁਣ ਪਾ ਲੈਨੀ ਆ ਨਾ ਭਾਬੀ ਹੁਣ ਤਾਂ ਚੂੜੇ ਵਧਾਈ ਦੀ ਰਸਮ ਨਾ ਮੈਂ ਹੀ ਕਰਾਂਗੀ ਠੀਕ ਹੈ ਚਲ ਚੰਗਾ ਤੂੰ ਰੈਸਟ ਕਰ ਲੈ ਕਾ ਤੂੰ ਫੋਨ ਕਰੀ ਜਾਂਦਾ ਜਦੋਂ ਮੈਂ ਆਈ ਜਾਨੀ ਆ ਹਲੋ ਤੁਹਾਡੇ ਲੋ ਕਿੱਥੇ ਰਹੇਗੀ ਮਤਲਬ ਉਹਨਾਂ ਬੇਟ ਕਰੀ ਜਾਂਦਾ ਆਈ ਤਾਂ ਜਾਨੀ ਆ ਤੈਨੂੰ ਐ ਵੀ ਪਤਾ ਵੀ ਹੁਣੇ ਤਾਂ ਦੋਨੋਂ ਜਾਣੇ ਘਰੋਂ ਬਾਹਰ ਨਿਕਲੇ ਨੇ ਬੇਟੀ ਨੂੰ ਜਾਂਦੀ ਤੈਨੂੰ ਖਰਚਾ ਆ ਗਿਆ ਬਸ ਚਲ ਠੀਕ ਆ ਧਿਆਨ ਨਾਲ ਆਈ ਕਿਤੇ ਕੋਈ ਦੇਖ ਨਾ ਲਵੇ ਉਹ ਚੰਗਾ ਠੀਕ ਐ ਹੁਣ ਕਾਦੇ ਵਾਸਤੇ ਮੈਨੂੰ ਬੁਲਾਇਆ ਇੱਥੇ ਆ ਰੋਜ਼ ਰੋਜ਼ ਮਿਲਣਾ ਨਾ ਟੋਲੀ ਸਹੀ ਗੱਲ ਨਹੀਂ ਐ ਕਿ ਕਿ ਹੁਣ ਮੈਂ ਵਿਆਹੀ ਬਰੀ ਆ ਮੈਰਿਡ ਆ ਮੈਂ ਉਹ ਹਾਂ ਹੈਗੀ ਆ ਤੂੰ ਮੈਨਟ ਪਰ ਇਹ ਹਕੀਕਤ ਤਾਂ ਨਹੀਂ ਇਹ ਇੱਕ ਡਰਾਮ ਹੈ ਡਰਾਮਾ ਤੇਰੇ ਵਾਸਤੇ ਹੋਏਗਾ ਲੇਕਿਨ ਅਨਮੋਲ ਵਾਸਤੇ ਹਕੀਕਤ ਹੈ ਇਹ ਹਾਂ ਮੈਨੂੰ ਪਤਾ ਹੈ ਹੁਣ ਮੈਨੂੰ ਐਂ ਦੱਸ ਵੀ ਕੀ ਚੱਲਦਾ ਏ ਤੈਨੂੰ ਉਹਨੇ ਸ਼ੁਰੂਆਤ ਤਾਂ ਨਹੀਂ ਤੂੰ ਛੁਣਦੀ ਗੱਲ ਕਰਦਾ ਉਹਨੇ ਤਾਂ ਕਦੇ ਵਿਚਾਰੇ ਨੇ ਮੈਨੂੰ ਮੂ ਵੀ ਟੱਚ ਨਹੀਂ ਕੀਤਾ ਬਹੁਤ ਯਕੀਨ ਕਰਦਾ ਉਹ ਮੇਰੇ ਤੇ ਕਰਦਾ ਫਿਰ ਕਰੀ ਜਾਂਦੇ ਤੈਨੂੰ ਕਾਦੀ ਟੈਨਸ਼ਨ ਹੈ ਟੈਨਸ਼ਨ ਨਹੀਂ ਆ ਮੈਨੂੰ ਇਸ ਗੱਲ ਦਾ ਡਰਾ ਕਿ ਵੀਰ ਮੋਲ ਦਾ ਪਿਆਰ ਕਿੱਥੇ ਮਿਲਤੇ ਭਾਰੀ ਨਾ ਪੈ ਜਵੇ। ਇੱਕ ਹੀ ਗੱਲ ਕਰਤੀ ਡਿੰਪਲ ਤੂੰ ਸਿਰਫ ਮੇਰੀ ਐ ਮੇਰੇ ਨਾਲ ਕਿੱਥੇ ਵਾਦੇ ਨਹੀਂ ਤੋੜ ਸਕਦੀ। ਤੁਹਾਡੇ ਨਾਲ ਵਾਦੇ ਇੱਕ ਕੁਵਾਰੀ ਕੁੜੀ ਨੇ ਕੀਤੇ ਸੀਗੇ। ਤੇ ਅਨਮੋਲ ਅਨਮੋਲ ਨੇ ਵਾਦੇ ਇੱਕ ਵਿਆਹੀ ਹੋਈ ਕੁੜੀ ਨਾਲ ਕੀਤੇ ਆ। ਪਰ ਤੂੰ ਤਾਂ ਹਜੇ ਕੁਵਾਰੀ ਐ ਉਹਨੇ ਕਿਹਾ ਤੈਨੂੰ ਟੱਚ ਕੀਤਾ। ਟੱਚ ਭਾਵੇਂ ਨਾ ਕੀਤਾ ਹੋਵੇ। ਪਰ ਵਿਆਹ ਤਾਂ ਹੈਗੇ ਆ ਨਾ। ਔਰ ਵੈਸੇ ਵੀ ਲੋਕਾਂ ਦੀ ਨਜ਼ਰਾਂ 'ਚ ਅਸੀਂ ਇੱਕ ਪਤੀ ਪਤਨੀ ਆ। ਲੋਕਾਂ ਦਾ ਕੀ ਐ? ਕਪਾਸੇਪਾ ਆਪਣੇ ਬਾਰੇ ਸੋਚਣਾ ਲੋਕਾਂ ਨੂੰ ਛੱਡ ਦੇ ਤੂੰ ਟੌਨੀ ਮੰਨਿਆ ਕਿ ਤੂੰ ਮੈਨੂੰ ਪਿਆਰ ਕਰਦਾ ਪਰ ਅਨਮੋਲ ਵੀ ਮੈਨੂੰ ਬਹੁਤ ਪਿਆਰ ਕਰਦਾ ਆ ਪਤਾ ਨਹੀਂ ਇਹ ਸਭ ਮੈਂ ਠੀਕ ਕਰ ਰਹੀ ਆ ਜਾਂ ਗਲਤ ਤੂੰ ਜੋ ਵੀ ਕਰ ਰਹੀ ਆ ਨਾ ਠੀਕ ਕਰ ਰਹੀ ਆ ਗਲਤ ਕਰਨ ਦੀ ਕੋਸ਼ਿਸ਼ ਵੀ ਨਾ ਕਰੀ ਮੈਂ ਗਲਤ ਕਰਕੇ ਫਸਣਾ ਵੀ ਨਹੀਂ ਆ ਔਰ ਵੈਸੇ ਵੀ ਲੋਕ ਕਰਦਾ ਹਜੇ ਆਪਾਂ 50000 ਰੁਪਏ ਦੇਣ ਆ ਤੁਸੀਂ ਦਿੱਤਾ ਦਾ ਨਹੀਂ ਮੈਂ ਕਿੱਥੋਂ ਦੇ ਦੂੰਗਾ ਯਾਰ ਇੰਨੇ ਪੈਸੇ ਤੈਨੂੰ ਵੀ ਪਤਾ ਮੈਂ ਕਿਰਾਏ ਦੇ ਮਕਾਨ 'ਚ ਰਹਿੰਦੇ ਆਂ ਕਿਸਮਤ ਵੀ ਨਾ ਰੱਬ ਸਭ ਦੀ ਅਲੱਗ-ਅਲੱਗ ਲਿਖਦਾ ਆ ਕਿਸੇ ਕੋਲ ਤਾਂ ਕੋਠੀਆਂ ਕਾਰਾਂ ਮਹਿਲਾ ਤੇ ਮਨਾਰੇ ਨੇ ਤੇ ਕਿਸੇ ਕੋਲ ਉਹ ਵੀ ਨਹੀਂ ਤੇ ਕਿਸੇ ਦੂਜੇ ਦੇ ਘਰ ਨੂੰ ਆਪਣਾ ਘਰ ਕਹਿੰਦੇ ਨੇ ਉਹ ਵੀ ਸਾਡੇ ਵਰਗੇ ਉਹ ਚੱਲ ਕੋਈ ਨਾ ਇੱਕ ਦਿਨ ਆਪਾਂ ਵੀ ਮਹਿਲਾ ਵਾਲੇ ਹੋ ਜਾਵਾਂਗੇ ਬਸ ਆਹੀ ਗੱਲਾਂ ਰਹਿ ਗਈਆਂ ਨੇ ਤੁਹਾਡੇ ਕੋਲ ਤਾਂ ਸਪਨੇ ਸੁਜਾਉਣ ਵਾਸਤੇ ਹੋਰ ਕੋਈ ਕੰਮ ਹੀ ਨਹੀਂ ਆ ਚੱਕੋ 50000 ਰੁਪਏ ਜਾ ਕੇ ਨੌਕਰ ਨੂੰ ਦੇ ਦਿਓ ਠੀਕ ਹੈ ਮੈਂ ਦੇ ਦੂੰਗਾ ਤੇ ਨਾਲੇ ਹੁਣ ਆਪਣੇ ਪਲਾਨ ਮੁਤਾਬਕ ਚੱਲੀ ਕੱਲ ਇਧਰ ਉਧਰ ਨਾ ਹੋਵੇ ਇਧਰ ਉਧਰ ਨਹੀਂ ਹੁੰਦੀ ਪਰ ਇਹਨਾਂ ਨੂੰ ਸੰਭਾਲ ਕੇ ਰੱਖਿਓ ਤੇ ਦਿਓ ਲੋਕਰ ਨੂੰ ਹੀ ਸਮਝ ਆ ਗਈ ਅਬ ਹੁਣ ਮੈਂ ਜਾਨੀ ਆ ਕਿ ਕੀ ਬੁਰਗੁੰਦੀ ਆਉਂਦਾ ਟਾਈਮ ਹੋ ਰਿਹਾ ਮੈਨੂੰ ਫੋਨ ਮੈਸੇਜ ਨਾ ਕਰਿਓ ਜਦ ਤੱਕ ਮੈਂ ਨਹੀਂ ਤੁਹਾਨੂੰ ਕਰਦੀ ਚਾ ਠੀਕ ਹੈ ਧਿਆਨ ਨਾ ਜਾਵੀ ਤੇ ਜਦੋਂ ਤੂੰ ਕਾਲ ਕਰੇਂਗੀ ਮੈਂ ਆਪੇ ਬੈਕ ਕਾਲ ਕਰ ਲਵਾਂਗਾ ਮੈਂ ਆਪਣੇ ਆਪ ਕਰ ਲਾਂਗੀ ਠੀਕ ਹੈ ਹੈਲੋ ਹਾਂਜੀ ਡਾਕਟਰ ਸਾਹਿਬ ਮੈਂ ਪੁੱਛਦਾ ਸੀ ਮਤਲਬ ਕਦੋਂ ਤੱਕ ਹੋਸ਼ ਆਊਗਾ ਇਹਨਾਂ ਨੂੰ ਫਿਲਹਾਲ ਕੁਛ ਨਹੀਂ ਕਹਿ ਸਕਦੇ ਅਗਲਾ 2 ਘੰਟੇ ਬਾਅਦ ਹੀ ਪਤਾ ਲੱਗੇਗਾ ਕੁਝ ਰਿਪੋਰਟਸ ਆਣ ਗਿਆ ਬਾਕੀ ਜਦੋਂ ਤੱਕ ਤੁਹਾਡੇ ਬਾਈਸ ਨੂੰ ਹੋਸ਼ ਨਹੀਂ ਆਉਂਦਾ ਅਸੀਂ ਕੁਛ ਨਹੀਂ ਕਹਿ ਸਕਦੇ ਅੱਛਾ ਜੀ ਚਲੋ ਠੀਕ ਹੈ ਜੀ ਕੋਈ ਗੱਲ ਨਹੀਂ ਜੀ ਡਾਕਟਰ ਨਾਲ ਹੋਈ ਗੱਲ ਭਾਬੀ ਨੂੰ ਕਦੋਂ ਤਾਂ ਖੁਸ਼ ਹੋਊਗਾ ਹਾਂ ਬੁਲਬੁਲ ਹੁਣੀ ਹੋ ਕੇ ਹਟਿਆ ਗੱਲ ਡਾਕਟਰ ਸਾਹਿਬ ਕਹਿੰਦੇ ਵੀ ਹਜੇ ਰਿਪੋਰਟਸ ਆਉਣੀਆਂ ਬਾਕੀ ਨੇ ਵੀ 48 ਘੰਟਿਆਂ ਤੋਂ ਬਾਅਦ ਹੀ ਪਤਾ ਲੱਗੂ ਬੇਹੋਸ਼ ਕਦੋਂ ਹੁੰਦਾ ਅੱਛਾ ਵੀਰੇ ਤੁਸੀਂ ਵੀ ਨਾ ਭਾਬੀ ਨੂੰ ਐਵੇਂ ਹੀ ਘਰੇ ਲਿਆਏ ਹਸਪੀਟਲ ਉੱਥੇ ਐਡਮਿਟ ਰਹਿਣ ਦਿੰਦੇ ਹੁਣੀ ਕੇਅਰ ਨਹੀਂ ਕਰ ਸਕਦੇ ਆਪਾਂ ਜਿੰਨੀ ਉੱਥੇ ਹੁੰਦੀ ਐ ਬੁਲਬੁਲ ਮੈਂ ਤੇਰੀ ਗੱਲ ਮੰਨਦਾ ਪਰ ਉਹ ਜਿਹੜੀ ਡਾਕਟਰ ਨਹੀਂ ਆਪਣੀ ਫੈਮਿਲੀ ਡਾਕਟਰ ਆ ਮੈਂ ਨਹੀਂ ਚਾਹੁੰਦਾ ਵੀ ਡਿੰਪਲ ਨੂੰ ਮੈਂ ਉੱਥੇ ਰੱਖਾਂ ਮੈਂ ਆਪਦੀਆਂ ਅੱਖਾਂ ਸਾਹਮਣੇ ਰੱਖਣਾ ਚਾਹੁੰਦਾ ਵੀਰੇ ਮੈਨੂੰ ਪਤਾ ਹੈ ਤੁਸੀਂ ਭਾਬੀ ਨੂੰ ਬਹੁਤ ਪਿਆਰ ਕਰਦੇ ਹੋ ਪਰ ਇੰਨਾ ਵੀ ਜਜ਼ਬਾਤੀ ਨਾ ਬਣੋ ਕਿ ਕਾਹਨੂੰ ਪਛਤਾਉਣਾ ਪੈ ਜੇ ਜਿੰਨੀ ਕਿ ਡਾਕਟਰ ਕਰ ਸਕਦੇ ਨੇ ਉਹ ਨਹੀਂ ਆਪਾਂ ਨਹੀਂ ਕਰ ਸਕਦੇ ਨਹੀਂ ਬੜਬੜ ਮੈਂ ਆਪੇ ਹੀ ਸਾਂਭ ਲੂੰਗਾ ਤੇ ਨਾਲੇ ਮੇਰਾ ਪਿਆਰ ਵੀ ਸੱਚਾ ਹੈ ਤੇ ਡਿੰਪਲ ਨੂੰ ਜਲਦੀ ਖੁਸ਼ ਆਜੀ ਤੁਹਾਨੂੰ ਠੀਕ ਹੈ ਵੀਰੇ ਹੁਣ ਤੁਸੀਂ ਰੋਟੀ ਖਾ ਲਓ ਤੁਸੀਂ ਕਿਉਂ ਰੋਟੀ ਛੱਡੀ ਬੈਠੇ ਹੋ ਬਿਮਾਰ ਹੋ ਜਾਓਗੇ ਪੱਬੀ ਨੂੰ ਸਾਹ ਦੇ ਸਾਹ ਦੇ ਨਾ ਬੋਲ ਬੋਲ ਮੈਂ ਮੰਨਤ ਮੰਗੀ ਆ ਵੀ ਜਿੰਨਾ ਚਿਰ ਟੈਂਪਲ ਨੂੰ ਹੋਸ਼ ਨਹੀਂ ਆਉਂਦਾ ਨਾ ਮੈਂ ਰੋਟੀ ਨਹੀਂ ਖਾਣੀ ਤੂੰ ਜਾ ਇੱਥੋਂ ਵਾਹਿਗੁਰੂ ਜੀ ਪੱਬੀ ਨੂੰ ਜਲਦੀ ਜਲਦੀ ਠੀਕ ਕਰ ਦੋ ਮੇਥੋਂ ਵੀਰਾ ਦੁਖੀ ਨਹੀਂ ਦੇਖਿਆ ਜਾਂਦਾ ਸੀਰਾ ਪਾਪੀ ਨੂੰ ਬਹੁਤ ਪਿਆਰ ਕਰਦਾ ਜਲਦੀ ਠੀਕ ਕਰ ਦੋ ਪਲੀਜ਼ ਵਾਈ ਕੁਰਜੀ ਹਰੇ ਨਾ ਹਜੇ ਤੱਕ ਪਾਪੀ ਨੂੰ ਹੋਸ਼ ਨਹੀਂ ਆਇਆ ਕਿਤੇ ਦੀਰੇ ਨੇ ਗਲਤੀ ਤਾਂ ਨਹੀਂ ਕਰਤੀ ਪਾਪੀ ਨੂੰ ਘਰੇ ਲਿਆ ਕੇ ਗੁਰਜੀ ਥੋੜਾ ਸ਼ੁਕਰ ਹੈ ਭਾਬੀ ਨੂੰ ਹੋਸ਼ ਆ ਗਿਆ ਠੀਕ ਹੈ ਹਨਨ ਸਿਰ ਬਹੁਤ ਦਰਦ ਕਰ ਰਿਹਾ ਕੋਈ ਨਾ ਭਾਬੀ ਸਭ ਠੀਕ ਹੋ ਜਾਣਾ ਹੌਲੀ ਹੌਲੀ ਸ਼ੁਕਰ ਹੈ ਤੁਹਾਨੂੰ ਹੋਸ਼ ਆ ਗਿਆ ਅਲਮੌਲ ਕਿੱਥੇ ਹੈ ਅਲਮੌਲ ਵੀਰਾ ਤਾਂ ਭਾਬੀ ਦਿਨ ਰਾਤ ਤੇਰੇ ਕੋਲ ਹੀ ਬੈਠਾ ਰਹਿੰਦਾ ਸੀ ਹੁਣ ਵੀ ਸ਼ਾਇਦ ਨਾ ਹੋਣ ਗਏ ਨੇ ਜਦੋਂ ਤੇ ਤੁਹਾਡਾ ਐਕਸੀਡੈਂਟ ਹੋਇਆ ਵੀਰੇ ਨੇ ਤਾਂ ਕੁਝ ਖਾਦਾ ਪੀਤਾ ਵੀ ਨਹੀਂ ਅਨਮੋਲ ਬੁਲਾਇਓ ਹਾਂਜੀ ਭਾਬੀ ਮੈਂ ਬੁਲਾਉਣੀ ਆ ਵੀਰੇ ਨੂੰ ਵੀਰੇ ਹਾਇਓ ਜਲਦੀ ਭਾਬੀ ਨੂੰ ਹੋਸ਼ ਆ ਗਿਆ ਆ ਆ ਗਿਆ ਆ ਗਿਆ ਹਾਂ ਡਿੰਪਲ ਨੂੰ ਹੋਸ਼ ਆ ਗਿਆ ਡਿੰਪਲ ਮੇਰੀ ਘਰ ਸੁਣ ਤੂੰ ਪਈ ਰਹਿ ਠੀਕ ਐ ਤੂੰ ਜੇ ਨਹੀਂ ਠੀਕ ਤਾਂ ਮੈਨੂੰ ਦੱਸ ਦੇ ਆਪਾਂ ਹੌਸਪੀਟਲ ਚ ਆਟ ਵੜਦੇ ਆਂ ਤੁਸੀਂ ਦੋ ਦਿਨ ਤੋਂ ਕੁਝ ਖਾਤਾ ਕਿਉਂ ਨਹੀਂ ਬਿਲਕੁਲ ਮੈਨੂੰ ਸਭ ਕੁਝ ਦੱਸਦਾ ਡੈਂਪਲ ਤੈਨੂੰ ਯਾਦ ਹੈ ਤੂੰ ਮੈਨੂੰ ਵਿਆਹ ਵਾਲੇ ਦਿਨ ਕਿਹਾ ਸੀ ਵੀ ਮੈਂ ਮੰਨਤ ਮੰਗੀ ਸੀ ਵੀ ਤੁਸੀਂ ਮੈਨੂੰ ਮਿਲ ਜੋਂ ਤੇ ਦੇਖ ਲੈ ਤੇਰੀ ਮੰਨਤ ਪੂਰੀ ਹੋ ਗਈ ਸੀ ਤੇ ਮੈਂ ਵੀ ਮੰਨਤ ਮੰਗੀ ਸੀ ਵੀ ਡੈਂਪਲ ਠੀਕ ਹੋ ਜੇ ਤੇ ਦੇਖ ਲੈ ਤੂੰ ਵੀ ਠੀਕ ਹੋ ਗਈ ਮੰਨਤ ਪਰ ਭੁੱਖੇ ਰਹਿ ਕੇ ਜੇ ਤੁਸੀਂ ਬਿਮਾਰ ਹੋ ਜਾਂਦੇ ਫਿਰ ਡੈਂਪਲ ਦੋ ਦਿਨ ਭੁੱਖੇ ਰਹਿਣ ਨਾਲ ਨਾ ਮੈਨੂੰ ਕੁਝ ਨਹੀਂ ਹੁੰਦਾ ਮੇਰੇ ਤਾਂ ਤੇਰੇ ਨਾਲ ਹੀ ਸਾਹ ਚੱਲਦੇ ਆ ਤੂੰ ਸਹੀ ਸਲਾਮਤ ਹੋ ਗਈ ਤਾਂ ਮੈਂ ਵੀ ਠੀਕ ਆ ਤੁਸੀਂ ਪਹਿਲਾਂ ਜਾਓ ਜਾ ਕੇ ਰੋਟੀ ਖਾਓ ਫੇਰ ਆ ਕੇ ਬੈਠਿਓ ਮੇਰੇ ਕੋਲ ਚਲ ਡੈਂਪਲ ਤੂੰ ਰਾਮ ਕਰ ਲੈ ਤੇ ਮੈਂ ਵੀ ਰੋਟੀ ਇੱਥੇ ਲੈ ਕੇ ਆਉਣਾ ਇੱਥੇ ਬੈਠ ਕੇ ਖਾਂਗਾ ਆ ਜਾ ਬੋਰਬਲ ਰੋਟੀ ਪਾ ਕੇ ਦੇ ਦੇ ਹਾਂਜੀ ਆ ਜਾ ਸੀ ਮੇਰੀ ਨਾਲ ਉਹ ਬਹੁਤ ਚੰਗੀ ਆ ਮੇਰੀ ਕਿੰਨੀ ਕੇਅਰ ਕਰਦੀ ਆ ਨਾ ਟੋਨੀ ਤੂੰ ਇੱਥੇ ਉਹ ਆ ਗਈ ਤੂੰ ਆਹ ਦਾ ਹਾਲ ਬਣਾ ਲਿਆ ਤੇ ਤੂੰ ਦੇਖ ਕੇ ਨਹੀਂ ਚੱਲਿਆ ਜਾਂਦਾ ਸੀ ਕਰਤਾ ਸੀ ਨਾ ਮੇਰਾ ਸਾਰਾ ਪਲਾਨ ਚੁੱਕ ਤਾ ਟੋਨੀ ਕੁਝ ਕਵਾਰ ਵੀ ਨਾ ਮੇਰਾ ਹਾਲ ਚਾਲ ਨਹੀਂ ਪੁੱਛਿਆ ਤੈਨੂੰ ਬਸ ਆਪਣੇ ਪਲਾਨ ਦੀ ਪਈਆ ਤੈਨੂੰ ਨਹੀਂ ਪਤਾ ਮੈਂ ਤੇਰੀ ਕਿੰਨੀ ਫਿਕਰ ਕਰਦਾ ਆ ਆ ਸਾਰਾ ਕੁਝ ਤੇਰੇ ਕਰਕੇ ਕਰ ਰਿਹਾ ਹਾਂ ਮੈਨੂੰ ਪਤਾ ਆ ਤੈਨੂੰ ਮੇਰੀ ਕਿੰਨੀ ਪਰਵਾਹ ਜੇ ਮੈਨੂੰ ਕੁਝ ਹੋ ਜਾਂਦਾ ਫਿਰ ਤੂੰ ਕੀ ਕਰਦਾ ਕਿੱਧਰ ਜਾਂਦੇ ਤੇਰੇ ਇਹ ਪਲਾਨ ਕੁਝ ਨਹੀਂ ਹੁੰਦਾ ਤੈਨੂੰ ਐਵੇਂ ਨਾ ਬਾਧੂ ਸੋਚਿਆ ਕਰ ਅੱਜ ਤੇਰੇ ਕਰਕੇ ਨਾ ਮੈਂ ਆਪਣੀ ਜ਼ਿੰਦਗੀ ਤੋਂ ਹੱਥ ਧੋ ਬੈਠਣਾ ਸੀ ਪਤਾ ਵੀ ਨਹੀਂ ਮੈਂ ਬਚਣਾ ਸੀ ਕਿ ਨਾ ਉਹ ਤੇਰੇ ਤੋਂ ਇੱਕ ਰਸਤਾ ਕ੍ਰੋਸ ਨਹੀਂ ਹੋ ਸਕਿਆ ਕਰ ਕੀ ਰਹੀ ਸੀ ਤੂੰ ਸਾਰਾ ਪਲਟ ਚੋਕਟ ਕਰਕੇ ਰੱਖਤਾ ਸੀ ਵਾਹ ਕਮਾਲ ਕਰਦੀ ਓ ਟੋਨੀ ਤੂੰ ਤੈਨੂੰ ਐ ਵੀ ਪਤਾ ਜਿੱਦਨ ਦੀ ਮੈਂ ਬੈੱਡ ਤੇ ਪਈਆਂ ਨਾ ਅਨਮੋਲ ਸਾਰਾ ਦਿਨ ਮੇਰੇ ਕੋਲ ਹੀ ਬੈਠਾ ਰਹਿੰਦਾ ਸੀਗਾ ਤੋਨੇ ਆਪਣੇ ਮੂੰਹ ਦੇ ਵਿੱਚ ਇੱਕ ਬੁਰਕੇ ਵੀ ਨਹੀਂ ਪਾਈ ਤੇ ਤੂੰ ਓਹੋ ਤੈਨੂੰ ਕੀ ਲੱਗਦਾ ਯਾਰ ਮੈਂ ਤੇਰੀ ਫਿਕਰ ਨਹੀਂ ਕਰਦਾ ਦਿਨ ਰਾਤ ਭੁੱਖਾ ਪਿਆਸਾ ਤੇਰੇ ਸੁਪਣਿਆਂ ਦਾ ਮਾਰਾ ਫਿਰਦਾ ਜੇ ਇਨਸਾਨ ਇਸ ਦੁਨੀਆ ਤੋਂ ਚਲਾ ਜਾਵੇ ਨਾ ਫੇਰ ਉਹਨੇ ਸੁਪਨਿਆਂ ਦਾ ਕੀ ਕਰਨਾ ਔਰ ਇਹੋ ਜਿਹੇ ਸੁਪਨੇ ਜਿਹੜੇ ਇਨਸਾਨ ਦੀ ਜ਼ਿੰਦਗੀ ਖਤਮ ਕਰਕੇ ਰੱਖਦੇ ਨੇ ਉਹ ਤੂੰ ਤਾਂ ਇੰਨੀ ਗੁੱਸਾ ਹੀ ਕਰ ਗਈ ਮੇਰੇ ਹੁੰਦੇ ਤੈਨੂੰ ਕੁਝ ਨਹੀਂ ਹੁੰਦਾ ਨਹੀਂ ਡੋਨੀ ਮੈਂ ਤੇਰੀ ਕਿਸੇ ਵੀ ਗੱਲ ਦਾ ਗੁੱਸਾ ਨਹੀਂ ਕਰਦੀ ਮੈਂ ਹੁਣ ਇਹ ਸਭ ਕੁਝ ਸਹਿ ਨਹੀਂ ਕਰ ਸਕਦੀ ਤੇਰੀ ਗੱਲ ਨਹੀਂ ਮੰਨ ਸਕਦੀ ਮੈਂ ਮੈਥੋਂ ਹੋਰ ਨਹੀਂ ਹੋਣਾ ਇਹ ਸਭ ਨਹੀਂ ਨਹੀਂ ਨਿੰਪਕ ਇਹ ਪਲਾਨ ਨਾ ਆਪਾਂ ਦੋਨਾਂ ਨੇ ਲੜ ਕੇ ਬਣਾਇਆ ਸੀ ਤੇ ਹੁਣ ਤੂੰ ਮੇਰੇ ਸਾਥ ਕਿਵੇਂ ਛੱਡ ਸਕਦੀ ਹੈਂ ਟੋਨੀ ਪਰ ਜੋ ਸੁਪਨਾ ਮੈਂ ਦੇਖਿਆ ਸੀ ਨਾ ਇੱਕ ਬਹੁਤ ਵੱਡੀ ਕੋਠੀ ਤੇ ਬਹੁਤ ਸਾਰਾ ਪੈਸਾ ਤੇ ਗਹਿਣਿਆਂ ਦਾ ਉਹ ਸਭ ਕੁਝ ਮੈਨੂੰ ਮਿਲ ਚੁਕਿਆ ਹੈ। ਅੱਛਾ ਤੇ ਤਾਂ ਹੀ ਬਦਲ ਗਈ ਤੂੰ ਹਨਾ ਵਿਆਹ ਦਾ ਮਾੜਾ ਤਾਂ ਤੂੰ ਮੇਰੇ ਨਾਲ ਹੀ ਕੀਤਾ ਸੀ ਨਾ। ਹਾਂ ਪਰ ਅਨਮੋਲ ਨਾਲ ਵਿਆਹ ਤਾਂ ਤੂੰ ਹੀ ਮੇਰੇ ਕਰਵਾਇਆ ਸੀ ਨਾ ਤੇਰਾ ਹੀ ਫੈਸਲਾ ਸੀ ਨਾ ਇਹ। ਮੈਂ ਤਾਂ ਉਸ ਵਿਚਾਰੇ ਨੂੰ ਜਾਣਦੀ ਵੀ ਨਹੀਂ ਸੀ। ਹਾਂ ਮੈਂ ਕਰਵਾਇਆ ਸੀ। ਪਰ ਆਪਣੇ ਦੋਨਾਂ ਦੇ ਸੁਪਨੇ ਪੂਰੇ ਕਰਨ ਲਈ ਪਰ ਹੁਣ ਮੈਂ ਅਨਮੋਲ ਨੂੰ ਧੋਖਾ ਨਹੀਂ ਦੇ ਸਕਦੀ ਮੈਥੋਂ ਹੀ ਸਭ ਕੁਝ ਨਹੀਂ ਹੋਣਾ ਟੋਨੀ ਤੂੰ ਇੱਥੋਂ ਪਲੀਜ਼ ਚਲਾ ਜਾ ਇਸ ਤੋਂ ਪਹਿਲਾਂ ਕਿ ਇੱਥੇ ਕੋਈ ਆਵੇ ਤੂੰ ਜਾ ਚਲਾ ਜਾ ਥੋੜੀ ਅੱਛਾ ਵੈਰੀ ਗੁੱਡ ਤੈਨੂੰ ਇਹ ਸਭ ਕਰਨਾ ਹੀ ਪੈਣਾ ਛੇਤੀ ਛੇਤੀ ਠੀਕ ਹੋ ਜਾ ਤੇ ਤਲਾਕ ਦੇ ਪੇਪਰਾਂ ਤੇ ਆ ਕੇ ਸਾਈਨ ਕਰ ਦੇ ਟੋਨੀ ਤੂੰ ਭਾਵੇਂ ਮੈਨੂੰ ਕੁਝ ਵੀ ਮੰਗ ਲੈ ਪੈਸਾ ਗੇਣੇ ਮੈਂ ਤੈਨੂੰ ਸਭ ਕੁਝ ਲੈ ਕੇ ਦੇਵਾਂਗੀ ਪਰ ਪਲੀਜ਼ ਤੂੰ ਮੈਨੂੰ ਇੱਥੇ ਰਹਿ ਲੰਦੇ ਖਬਰਦਾਰ ਜੇ ਆਪਦੇ ਪਲਾਨ ਤੋਂ ਮੁੱਕਰੀ ਤਾਂ ਤਲਾਕ ਦੇ ਪੇਪਰ ਤਿਆਰ ਪਏ ਨੇ ਤੇ ਆ ਕੇ ਸਾਈਨ ਕਰਦੀ ਉਡੀਕ ਕਰੂੰਗਾ ਤੇਰੀ ਟੋਨੀ ਸੋਚਿਆ ਵੀ ਨਹੀਂ ਸੀਗਾ ਕਿ ਤੂੰ ਇੱਕ ਦਿਨ ਇਹ ਜਾ ਹੋ ਜਾਏਗਾ ਅੱਜ ਪਤਾ ਲੱਗਿਆ ਕਿਰੇਂਦਰ ਸਿਰਫ ਲਾਲਚ ਆ। ਔਰ ਮੈਂ ਮੈਂ ਮੋਰਨਨ ਕਿਦਾਂ ਤੋਖਾ ਕਰ ਸਕਦੀ ਆ। ਜਿਹੜੇ ਇਨਸਾਨ ਨੇ ਮੇਰੇ ਨਾਲ ਇੰਨਾ ਕੁਝ ਕੀਤਾ। ਮੇਰੇ ਕੋਲ ਸਾਰਾ ਸਾਰਾ ਦਿਨ ਬੈਠਦਾ ਰਿਹਾ। ਐਸੇ ਪਰਿਵਾਰ ਨੂੰ ਮੈਂ ਤੋਖਾ ਨਹੀਂ ਦੇ ਸਕਦੀ। ਇਹਨਾਂ ਨੇ ਮੈਨੂੰ ਇੱਕ ਨਵੀਂ ਜ਼ਿੰਦਗੀ ਦਿੱਤੀ ਆ। ਨਹੀਂ। ਕਦੇ ਵੀ ਨਹੀਂ ਤੋ ਕ ਕਰ ਸਕਦੀ ਮੈਂ ਨਾ ਨਾ ਕਦੇ ਵੀ ਨਹੀਂ ਉਹ ਦੇਖੋ ਤੈਨੂੰ ਕੰਮ ਕਰਨ ਕਿਹਨੇ ਕਿਹਾ ਸੀ ਕੰਮ ਵਾਲੀ ਲੱਗੀ ਤਾਂ ਹੈਗੀ ਐ ਤੂੰ ਕਾਹਤੋ ਕਰੀ ਜਾਨੀ ਆ ਉਹ ਨਹੀਂ ਜੀ ਮੈਨੂੰ ਐਸੀ ਗੱਲ ਚੋਂ ਥੋੜਾ ਬਹੁਤਾ ਤਾਂ ਘਰੇ ਕੰਮ ਕਰਨਾ ਹੀ ਚਾਹੀਦਾ ਔਰ ਨਾਲੇ ਫਿਰ ਮੈਂ ਬੋਰ ਹੋ ਜਾਨੀ ਆ ਨਾ ਉੱਚਾ ਕੋਈ ਨਾ ਛੱਡ ਇਹਨਾਂ ਗੱਲਾਂ ਆ ਦੇਖ ਮੈਂ 1 ਕਰੋੜ ਦੇ ਸ਼ੇਅਰ ਖਰੀਦੇ ਸੀ ਤੇ ਸਾਰੇ ਤੇਰੇ ਨਾਮ ਕਰਾਤੇ ਇਹ ਹੁਣ ਤੇਰੇ ਐ ਰੱਖ ਮੇਰੇ ਨਹੀਂ ਨਹੀਂ ਜੀ ਇਹ ਮੈਂ ਨਹੀਂ ਰੱਖ ਸਕਦੀ ਕਿਉਂ ਤੂੰ ਕਿਉਂ ਨਹੀਂ ਰੱਖ ਸਕਦੀ ਦੇਖ ਲੈ ਮੇਰੇ ਤੂੰ ਮੇਰੀ ਜ਼ਿੰਦਗੀ ਚਾਈ ਮੈਂ ਸੋਚਿਆ ਸੀ ਵੀ ਮੇਰੀ ਇਹੀ ਘਰ ਵਾਲੀ ਬਣੂ ਤੇ 1 ਕਰੋੜ ਦੇ ਸ਼ੇਅਰ ਤੇਰੇ ਨਾਮ ਕਰਵਾਤੇ ਮੈਂ ਨਹੀਂ ਰੱਖਨੇ ਤੂੰ ਰੱਖ ਆ ਉਹਦੇ ਕੋਲ ਅਨਮੋਲ ਸੱਚੀ ਦੱਸ ਮੈਂ ਤਾਂ ਪਹਿਲਾਂ ਸੋਚਦੀ ਹੁੰਦੀ ਸੀਗੀ ਕਿ ਤੁਹਾਡੇ ਵਰਗਾ ਹਸਬੰਦ ਮੈਨੂੰ ਮਿਲ ਜੇ ਪਰ ਰੱਬ ਨੇ ਸੱਚੀ ਮੇਰੀ ਸੁਣ ਲਈ ਮੇਰੀ ਤਾਂ ਸਾਰੀ ਜ਼ਿੰਦਗੀ ਸਵਾਰ ਕੇ ਰੱਖਤੀ ਸਹੀ ਗੱਲ ਆ ਬਿੰਪਲ ਮੈਂ ਵੀ ਇਹੀ ਸੋਚਦਾ ਹੁੰਦਾ ਸੀ ਵੀ ਜੇ ਮੇਰੀ ਘਰ ਵਾਲੀ ਬਣ ਜੀ ਨਾ ਤਾਂ ਮੇਰੀ ਜ਼ਿੰਦਗੀ ਸੁਧਰ ਜੂ ਸਾਰੀ ਦੇ ਇਹ ਤੇਰੇ ਆ ਹੁਣ ਆਦੇ ਕੋਲ ਰੱਖ ਮੈਂ ਨਹੀਂ ਲੈਣੇ ਤੇਰੇ ਤੋਂ ਪਹਿਲਾਂ ਬੁਰਬੁਲ ਨੇ ਮੈਨੂੰ ਖਾਂਦਾ ਨਹੀਂ ਗਏ ਨੇ ਫੜਾ ਦੇ ਤੇ ਹੁਣ ਹੁਣ ਤੁਸੀਂ ਤਾਂ ਹੱਦ ਦੇ ਪਾਰ ਕਰ ਦਿੱਤੀ ਐ ਦਾਨਾ ਕਰੋ ਪਲੀਜ਼ ਦੇਖ ਟੈਂਪਲ ਜਿਹੜੀ ਚੀਜ਼ ਤੇ ਤੇਰਾ ਹੱਕ ਹੈ ਉਹ ਤੈਨੂੰ ਦੇਵਾਂਗੇ ਅਸੀਂ ਕਿਉਂ ਰੱਖਾਂਗੇ ਇਹ ਸਾਰਾ ਕੁਝ ਤੇਰਾ ਹੈ ਅਸੀਂ ਨਹੀਂ ਰੱਖਣਾ ਦੇ ਤੂੰ ਮੈਨੂੰ ਇੰਨਾ ਪਿਆਰ ਕਰਦੀ ਹੈ ਮੈਂ ਤੈਨੂੰ ਪਿਆਰ ਕਰਨਾ ਇਹ ਤੇਰੇ ਵਾਸਤੇ ਮੈਂ ਗਿਫਟ ਹੀ ਲੈ ਆਇਆ ਗਿਫਟ ਸਮਝ ਕੇ ਆਦੇ ਕੋਲ ਰੱਖਵਾ ਪਰ ਪਤਾ ਨਹੀਂ ਕਿਉਂ ਮੋਰ ਮੈਨੂੰ ਡਰ ਜਿਹਾ ਲੱਗੇ ਜਾਂਦਾ ਹੈ ਤੁਸੀਂ ਐ ਕਰੋ ਫਿਰ ਹਾਲ ਤੂੰ ਸਿਰਫ ਆਪਣੇ ਕੋਲ ਰੱਖ ਲੋ ਮੈਂ ਫਿਰ ਲੈ ਲਵਾਂਗੀ ਥੋੜ੍ਹ ਤੂੰ ਡਰਦੀ ਕਿਉਂ ਨਿੰਬਲ ਕੋ ਇਨਾਕ ਤੂੰ ਸੰਭ ਕੇ ਰੱਖ ਲਾ ਉਹਦੇ ਕੋਲ ਤੇ ਮੈਂ ਆਫਿਸ ਵੀ ਜਾਣਾ ਤੇ ਲੇਟ ਹੋਈ ਜਾਣਾ ਮੈਂ ਚੱਲਦਾ ਤੇ ਇਹਨੂੰ ਸੰਭ ਦੀ ਠੀਕ ਹੈ ਠੀਕ ਹੈ ਤੂੰ ਮੇਰੇ ਅੰਦਰ ਕਿਉਂ ਫਿਕਰ ਕਰਦੀ ਆ ਮੈਂ ਹੈਗਾ ਨਾ ਹਾਂਜੀ ਬਸ ਤੂੰ ਇਹਨਾਂ ਨੂੰ ਸੰਭ ਦੀ ਤੇ ਮੈਂ ਆਫਿਸ ਜਾਣਾ ਠੀਕ ਹੈ ਤੇ ਨਾਲੇ ਕੰਮ ਨਾ ਕਰੀ ਕੋਈ ਨਹੀਂ ਪ੍ਰੈਸ ਕਰਦੀ ਸੋਚਿਆ ਵੀ ਨਹੀਂ ਸੀਵਾ ਕਿ ਮੇਰੀ ਜ਼ਿੰਦਗੀ ਇੰਨੀ ਸੂਣੀ ਬਣ ਚੀ ਆਬ ਮੈਂ ਮੈਂ ਕੀ ਕਰ ਰਹੀ ਸੀਗੀ ਬਾਗੂ ਜੀ ਟੋਨੀ ਮੈਨੂੰ ਜਲਦੀ ਦੱਸ ਵੀ ਤੂੰ ਮੈਨੂੰ ਬੁਲਾਇਆ ਕਰ ਤੋ ਮੈਂ ਤੈਨੂੰ ਰੋਜ਼ ਰੋਜ਼ ਇਦਾਂ ਮਿਲ ਨਹੀਂ ਸਕਦੀ ਲੈ ਟਿੰਪਲ ਤਲਾਕ ਦੇ ਪੇਪਰਾਂ ਤੇ ਸਾਈਨ ਕਰ ਦੇ ਜਲਦੀ ਟੋਨੀ ਨਾ ਤਾਂ ਮੈਂ ਕਿਥੇ ਸਾਈਨ ਕਰਨਾ ਹੀ ਆ ਤੇ ਨਹੀਂ ਕਦੇ ਕਰਾਂਗੀ ਤੂੰ ਇਹ ਸਭ ਕੁਝ ਹੁਣ ਭੁੱਲ ਜਾ ਕਿਉਂ ਕੀ ਹੋਇਆ ਕਿਤੇ ਜਨਮ ਹੋਣਾ ਦਰਦੀ ਤਾਂ ਨਹੀਂ ਹੋਗੀ ਗੱਲ ਹਮ ਦਰਦੀ ਦੀ ਨਹੀਂ ਮੈਂ ਉਸ ਬੰਦੇ ਨੂੰ ਕਦੇ ਵੀ ਧੋਖਾ ਨਹੀਂ ਦੇ ਸਕਦੀ ਤੂੰ ਆਪਦਾ ਇਹ ਖੇਡ ਬੰਦ ਕਰ ਬੰਦ ਕਰ ਦੇ ਤੂੰ ਆਪਦਾ ਇਹ ਖੇਡ ਬਸ ਹੁਣ ਉਹਦੇ ਕੋਲ ਇੰਨੇ ਪੈਸੇ ਐ ਜੇ ਆਪਾਂ 50 ਲੱਖ ਲੈ ਵੀ ਲਾਵਾਂਗੇ ਉਹਨੂੰ ਕੋਈ ਫਰਕ ਨਹੀਂ ਪੈਂਦਾ ਗੱਲ ਪੈਸਿਆਂ ਦੀ ਨਹੀਂ ਟੋਣੀ ਗੱਲ ਤਾਂ ਸਿਰਫ ਵਿਸ਼ਵਾਸ ਦੀ ਹੁੰਦੀ ਹੈ ਜੋ ਇੱਕ ਪਤੀ ਆਪਣੀ ਪਤਨੀ ਤੇ ਕਰਦਾ ਔਰ ਅਨਮੋਲ ਮੇਰੇ ਤੇ ਬਹੁਤ ਵਿਸ਼ਵਾਸ ਕਰਦਾ ਤੇ ਮੈਂ ਉਸਦਾ ਇਹ ਵਿਸ਼ਵਾਸ ਕਦੇ ਤੋੜ ਨਹੀਂ ਸਕਦੀ। ਪਤੀ ਦੋ ਚਾਰ ਹੋੜੇ ਮਿੱਠੀਆਂ ਗੱਲਾਂ ਕੀ ਤੇਰੇ ਨਾਲ ਕਰ ਲੀਆਂ ਤੇ ਉਹ ਤੇਰਾ ਪਤੀ ਬਣ ਗਿਆ। ਪਤੀ ਤਾਂ ਮੇਰਾ ਉਸੇ ਦਿਨ ਬਣ ਗਿਆ ਸੀ ਜਿਸ ਦਿਨ ਮੈਂ ਉਹਨੂੰ ਧੋਖਾ ਦੇਣ ਵਾਸਤੇ ਉਹਦੇ ਨਾਲ ਲਾਵਾਂ ਲਈਆਂ ਸੀ। ਤੇ ਮੈਨੂੰ ਜਾ ਕੇ ਅੱਜ ਅਹਿਸਾਸ ਹੋਇਆ ਕਿ ਲਾਵਾਂ ਦਾ ਮਤਲਬ ਹੁੰਦਾ ਕੀ ਹੈ। ਤੇ ਉਹਨਾਂ ਵਾਦਿਆਂ ਦਾ ਕੀ ਜੋ ਮੇਰੇ ਨਾਲ ਕੀਤੇ ਸੀ ਉਹ ਵਾਦੀ ਇੱਕ ਪ੍ਰੇਮਿਕਾ ਨੇ ਆਪਣੇ ਪ੍ਰੇਮੀ ਨਾਲ ਕੀਤੇ ਸੀਗੇ ਤੇ ਅੱਜ ਅੱਜ ਤੇਰੇ ਸਾਹਮਣੇ ਇੱਕ ਪਤੀ ਦੀ ਪਤਨੀ ਖੜੀ ਐ ਮੰਜੂਲੀ ਨੇ ਕਰੀਬ ਆ ਕੇ ਤੂੰ ਮੇਨੂੰ ਵਿਸ਼ਵਾਸ ਕਰਨ ਲੱਗਿਆ ਤੈਨੂੰ ਅਨਮੋਲ ਨੂੰ ਤਲਾਕ ਦੇਣੀ ਪਊਗਾ ਆਪਣਾ ਹੱਥ ਪਿੱਛੇ ਕਰ ਸਮਝ ਆ ਗਈ ਤੈਨੂੰ ਅਨਮੋਲ ਨੂੰ ਮੈਂ ਕਦੇ ਵੀ ਨਹੀਂ ਤਲਾਕ ਦੇ ਸਕਦੀ ਕਿਉਂਕਿ ਮੈਂ ਉਹਨੂੰ ਬਹੁਤ ਪਿਆਰ ਕਰਦੀ ਹਾਂ ਤੇ ਉਹ ਵੀ ਮੈਨੂੰ ਬਹੁਤ ਪਿਆਰ ਕਰਦਾ ਮੈਂ ਆਪਣੇ ਪਤੀ ਨੂੰ ਕਦੇ ਧੋਖਾ ਨਹੀਂ ਦੇ ਸਕਦੀ ਤੈਨੂੰ ਉਹਨੂੰ ਤਲਾਕ ਦੇਣੀ ਪਊਗਾ ਤੂੰ ਮੇਰੇ ਕਿਚੇ ਘਰਾਂ ਦੇ ਪਾਣੀ ਨਹੀਂ ਫੇਰ ਸਕਦੀ ਤੂੰ ਤੂੰ ਇਹ ਸਭ ਕੁਝ ਭੁੱਲ ਜਾ। ਪਰ ਮੈਂ ਵੀ ਤੈਨੂੰ ਭੁੱਲ ਚੁੱਕੀ ਆ। ਤੈਨੂੰ ਮੈਂ ਕਿੰਨੀ ਵਾਰ ਦੱਸਾਂ ਕਿ ਮੈਂ ਆਪਣੇ ਪਤੀ ਨੂੰ ਧੋਖਾ ਨਹੀਂ ਦੇ ਸਕਦੀ। ਨਹੀਂ ਦੇ ਸਕਦੀ। ਤੂੰ ਸਿਰਫ ਮੈਨੂੰ ਪਿਆਰ ਕਰਦੀ ਐ, ਨਾ ਕਿ ਪ੍ਰੀਤ ਨੂੰ। ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ ਤੂੰ ਐਹੋ ਜਿਹਾ ਨਿਕਲੇਗਾ। ਮੈਂ ਸਿਰਫ ਉਹਨੂੰ ਪਿਆਰ ਕਰਦੀ ਆ। ਔਰ ਅੱਜ ਵੀ ਤੈਨੂੰ ਕਹਿਨੀ ਆ ਤੇ ਕੱਲ ਵੀ ਤੈਨੂੰ ਕਹੂੰਗੀ। ਹਰਸ ਵਾਲੀਏ, ਐਡਾ ਵੱਡਾ ਧੋਖਾ? ਮੈਂ ਤੇਰੇ ਲਈ ਕੀ ਕੁਝ ਕਰਦਾ ਰਿਹਾ ਤੇ ਤੂੰ ਐ ਇਹ ਸਭ ਤੂੰ ਮੇਰੇ ਲਈ ਨਹੀਂ ਕੀਤਾ ਆਪਣੇ ਵਾਸਤੇ ਵੀ ਕਰ ਰਿਆ ਸੀਗਾ ਠੀਕ ਹੈ ਨਾ ਪਤਾ ਨਹੀਂ ਲਾਲਚ ਵਿੱਚ ਆ ਕੇ ਤਾਂ ਮੈਂ ਬਹਿ ਗਈ ਸੀ ਪਰ ਹੁਣ ਜਾ ਕੇ ਮੇਰੀ ਅੱਖ ਖੁੱਲੀਆਂ ਨੇ ਬਸ ਜਾ ਰਹੀ ਆ ਮੈਂ ਨਿੰਪਲ ਪਲੀਜ਼ ਮੈਨੂੰ ਮਾਫ਼ ਕਰ ਦੇ ਮੈਂ ਵੀ ਨਾ ਹੋਰਾਂ ਮੇਂ ਦੱਲਣਾ ਚਾਹ ਕੇ ਡੈਗ ਗਿਆ ਸੀ ਤੂੰ ਹੁਣ ਪ੍ਰੀਤ ਨਾਲ ਖੁਸ਼ ਰਹਿ